ਅਕਾਲ ਜੀ, ਕੀ ਹਾਲ ਚਾਲ ਆ ਮਿੱਤਰੋ? Pendu ਕਿੱਤਾ ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ ਆਪਾਂ ਫੇਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੁਹਾਨੂੰ ਰੋਜ਼ ਦਾ ਰੇਟ ਵਿਖਾਉਣ ਵਾਸਤੇ ਤੂੜੀ ਦਾ। ਤੇ ਲੈ ਵੀ ਮਿੱਤਰੋ, ਜਿਹੜੇ ਨੇੜੇ ਨੇੜੇ ਦੇ ਵੀਰ ਭਰਾ ਹੈਗੇ ਆ, ਕੋਟਕਪੂਰੇ ਨੇੜੇ ਤੇੜੇ ਹੈਗੇ ਆ ਜੀ, ਤੇ ਗਾਹਕ ਸੂਤੀ ਆ, ਨਗ ਘੱਟੋ ਘੱਟ ਆ ਗਏ ਚਾਰ ਅੱਜ ਤੂੜੀ ਦੇ ਬਾਈ। ਤੇ ਜਲਦੀ ਤੋਂ ਜਲਦੀ ਵੀਰ ਭਰਾ ਜਿਨ੍ਹਾਂ ਨੇ ਤੂੜੀ ਖਰੀਦਣੀ ਹੁੰਦੀ, ਜਲਦੀ ਤੋਂ ਜਲਦੀ ਪਹੁੰਚੋ, ਕਿਉਂਕਿ ਹਲੇ 10 ਮਿੰਟ ਪਏ ਆ, 10 ਮਿੰਟ ਪਏ ਆ। ਤੂੜੀ ਦੀ ਕੁਆਲਿਟੀ ਘੈਂਟ ਆਈ ਹੈ। ਇੱਧਰ ਵੇਖ ਲਓ, ਤੂੜੀ ਵਧੀਆ ਪਈ ਹੈ ਜੀ। ਉਹ ਵੇਖ ਲਓ, ਤੂੜੀ ਬਹੁਤ ਵਧੀਆ ਆਈ ਹੈ ਤੇ ਇੱਧਰ ਵੀ ਤੂੜੀ ਵਧੀਆ ਹੀ ਹੋਊਗੀ ਨਾ। ਤੇ ਚਾਰ ਨਗ ਆਏ ਵੇ ਆ ਬਈ। ਤਰੀਕ ਹੋ ਗਈ ਅੱਜ, ਤੁਸੀਂ ਲਾ ਲਓ ਹਿਸਾਬ ਵੀ 10 ਜੂਨ 2025। ਜਿਹੜੀ ਗੱਲ ਕਹੀ ਸੀ ਉਧਰ ਵੀਡੀਓ ਦੇ ਵਿੱਚ, ਰੀਲ ਪਾਈ ਸੀ ਸੇਠ ਨਾਲ ਪਿਆਜ਼ ਦੀ, ਉਹ ਗੱਲ ਹੋ ਗਈ ਆ ਜੀ। ਪਿਆਜ਼ ਜਿਹੜਾ ਹੁਣ 20 ਰੁਪਈਏ ਨੂੰ ਜੇ ਨੇੜੇ ਤੇੜੇ ਜਿਹੜਾ ਹੋ ਗਿਆ ਨਾਸਿਕ ਵਾਲਾ ਪਿਆਜ਼। ਉਦਣ ਸੀਗਾ 16, 17 ਰੁਪਈਏ, 18 ਰੁਪਈਏ, ਯਾਨੀ 2 ਰੁਪਈਏ ਪਿਆਜ਼ ਤੇਜ਼ ਹੋ ਗਿਆ। ਉਦਣ ਹੀ ਦੱਸਤਾ ਸੀਗਾ ਵੀ ਬਾਈ ਸੀਕਰ ਵਾਲਾ ਪਿਆਜ਼ ਜਿਹੜਾ ਖਤਮ ਹੋ ਜਾਣਾ ਨਾ, ਉਹਦੇ ਕਰਕੇ ਜਿਹੜਾ ਰੇਟ ਬਣ ਜੂਗਾ ਪਿਆਜ਼ ਦਾ। ਤੇ ਪਿਆਜ਼ ਹੁਣ ਆ ਗਿਆ 20 ਰੁਪਈਏ ਤੇ ਬਾਈ, ਵਧਣਾ ਸ਼ੁਰੂ ਹੋ ਗਿਆ ਜੀ। ਸ਼ਨੀਵਾਰ ਨੂੰ ਜਿਨ੍ਹਾਂ ਨੇ ਗੱਟੇ ਚੱਕੇ ਹੋਣਗੇ ਪਿਆਜ਼ ਦੇ, ਉਹ 18 ਦੇ ਹਿਸਾਬ ਨਾਲ ਚੱਕੇ ਹੋਣਗੇ। ਤੇ ਅੱਜ ਜਿਹੜਾ ਪਿਆਜ਼ ਜਿਹੜਾ ਵਿਕਣਾ, ਉਹ 20 ਦੇ ਹਿਸਾਬ ਨਾਲ ਜਿਹੜਾ ਨੇੜੇ ਤੇੜੇ ਦੀਆਂ ਮੰਡੀਆਂ ਦੇ ਵਿੱਚ ਵਿਕੂਗਾ। ਬਾਕੀ ਹੋ ਸਕਦਾ ਜਿਹਦਾ ਕੋਈ ਖਾਸ ਲਿਹਾਜੀ ਆੜ੍ਹਤੀ ਕੋਈ 19 ਲਾ ਦੇ, ਤੇ ਪਰ ਆਉਣ ਵਾਲੇ ਦਿਨਾਂ ਦੇ ਵਿੱਚ ਵਿੱਚ ਰੇਟ ਜਿਹੜੇ ਪਿਆਜ਼ ਦੇ ਹੋਰ ਤੇਜ਼ ਹੋਣਗੇ ਬਾਈ। ਬਾਕੀ ਜਿਹੜੀ ਸਬਜ਼ੀ ਹੈ ਜੀ, ਇੱਕ ਦੋ ਦਿਨ ਨਾ ਮੈਂ ਬਿਜੀ ਰਿਹਾ ਯਾਰ, ਤੇ ਉਹਦੇ ਕਰਕੇ ਵੀਡੀਓ ਬਣੀ ਨਹੀਂ। ਐਤਵਾਰ ਤਾਂ, ਸ਼ਨੀਵਾਰ ਦੀ ਤਾਂ ਬਣਾਈ ਵੀ ਆ, ਐਤਵਾਰ ਚਲੋ ਵੈਸੇ ਨਹੀਂ ਬਣੀ, ਐਤਵਾਰ ਦਾ ਛੁੱਟੀ ਹੁੰਦੀ ਆ। ਸੋਮਵਾਰ ਨੂੰ ਥੋੜਾ ਬਿਜੀ ਰਹੇ ਆ ਬਾਈ, ਹਨਾ। ਮੰਗਲਵਾਰ ਨੂੰ ਅੱਜ ਰੀਲਾਂ ਬਣਾਈਆਂ, ਰੀਲਾਂ ਪਾਵਾਂਗੇ ਬਾਈ ਅੱਜ। ਤੇ ਕੱਲ ਨੂੰ ਵੱਡੀ ਵੀਡੀਓ ਆਊਗੀ ਆਪਣੀ ਬੁੱਧਵਾਰ ਨੂੰ ਜੀ। ਸਪੋਰਟ ਜ਼ਰੂਰ ਕਰਿਓ, ਬੁੱਧਵਾਰ ਨੂੰ ਵੱਡੀ ਵੀਡੀਓ ਪਾਵਾਂਗੇ। ਅਜਮੇਰ ਸਿੰਘ ਭੁੱਲਰ ਰਤਨ ਜੀ ਸਮਾਣਾ, ਗੁੱਡ ਮਾਰਨਿੰਗ, ਕੀ ਹਾਲ ਚਾਲ ਆ ਭਰਾਓ? ਠੀਕ ਠਾਕ ਹੈ ਜੀ। 1, 2, 3, 4, ਚਾਰ ਨਗ ਖੜੇ ਆ। ਤੇ ਰੇਟ ਯਾਰ ਤੂੜੀ ਵਾਲੇ ਪਾਸੇ ਮੰਦਾ ਕੰਮ, ਸਬਜ਼ੀ ਵਾਲੇ ਪਾਸੇ ਹੁਣ ਜ਼ਰੂਰ ਰੇਟ ਵੱਧ ਜਾਣੇ ਆ ਆਉਣ ਵਾਲੇ ਦਿਨਾਂ 'ਚ। ਜਿੰਨੀ ਮੰਦੀ ਵਗ ਗਈ ਹੁਣ ਨਹੀਂ, ਭਿੰਡੀ 30 30 ਨੂੰ ਹੋ ਜਾਣੀ ਆ ਬਾਈ, ਕੱਦੂ 25 25, 30 30 ਨੂੰ ਹੋ ਜਾਣਾ, ਅੱਜ 20 ਦਾ ਭਾਅ। ਤੇ ਆਉਣ ਵਾਲੇ ਦਿਨਾਂ 'ਚ ਸਬਜ਼ੀ ਸਾਰੀ ਤੁਸੀਂ ਵੇਖਣੀ ਆ ਵੀ 5-5, 7-7 ਰੁਪਈਏ ਰੇਸ ਫੜਨੀ ਆ ਸਾਰੇ ਇੱਕ ਸਬਜ਼ੀ ਨੇ ਹੋਲਸੇਲ ਦੇ ਰੇਟ ਨਾਲ। ਤੇ ਬਾਹਰੋਂ ਤੁਸੀਂ ਲਾ ਲਿਆ ਸੋ ਜਿਹੜੀ ਅੰਦਰ ਚੀਜ਼ 30 ਆ, ਬਾਹਰ ਹੋ ਜਾਣੀ 60 ਬਈ, ਹਨਾ। ਤੇ ਜਾਣੀ ਸਬਜ਼ੀ ਸਾਰੀ ਆਲ ਓਵਰ ਹੀ ਤੇਜ਼ ਹੋਣੀ ਹੈ ਜੀ। ਜਸਪ੍ਰੀਤ ਕੌਰ, good morning. Jagtar Sidhu ਬਾਈ, ਕੀ ਹਾਲ ਚਾਲ ਹੈ? ਰਾਜਵਿੰਦਰ ਸਿੰਘ, good morning. ਤੇ ਆਪਦੇ ਆਪਦੇ ਏਰੀਏ ਦੇ ਵਿੱਚ ਰੇਟ ਜ਼ਰੂਰ ਦੱਸਿਓ ਬਾਈ, ਤੂੜੀ ਦਾ ਕੀ ਰੇਟ ਜਿਹੜਾ ਚੱਲੀ ਜਾਂਦਾ ਤੁਹਾਡੇ ਏਰੀਏ ਦੇ ਵਿੱਚ। ਇੰਨੇ ਕੁ ਬੰਦੇ ਬੈਠੇ ਵੇਖੀ, ਇੱਕ ਤਾਸ਼ ਤੂਸ਼ ਹੀ ਲੈ ਲਓ, ਓਨਾ ਚਿਰ ਖੇਡੋ। ਆ ਲੈ, ਇੰਨੇ ਕੁ ਨਗ ਆ ਬਾਈ। ਤੇ ਜਿਹਨੇ ਤੂੜੀ ਲੈਣੀ ਅੱਜ ਮੇਰਾ ਵੀਰ ਭਰਾ ਲਿਆ ਸਕਦਾ। ਚਾਰ ਨਗ ਆ, ਕਈ ਵਾਰੀ ਇੱਕ ਦੋ ਰਹਿ ਜਾਂਦੇ, ਅੱਜ ਹੈਗੇ ਚਾਰ ਕੁ ਨਗ। ਹੋਰ ਜੀ ਠੀਕ ਠਾਕ ਬਾਈ? ਵਧੀਆ, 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 ਵਧੀਆ। ਹੋਰ ਯਾਰਾ ਠੀਕ ਆ? ਵਧੀਆ।
ਕੀ ਹੋ ਗਿਆ ਟਾਈਮ? 6 ਵੱਜ ਗਏ ਤੇ 55 ਮਿੰਟ ਰਹਿ ਗਏ, 5 ਮਿੰਟ ਬਾਈ, ਫਿਰ ਕਰਦੇ ਹਾਂ ਬੋਲੀ ਸਟਾਰਟ। ਸਰਜੀਤ ਸਿੰਘ ਬਾਈ, ਕੀ ਹਾਲ ਚਾਲ ਹੈ ਜੀ? ਆਲੂ ਦਾ ਰੇਟ ਫਿਲਹਾਲ ਬਾਈ ਉਹੀ, ਆਲੂ ਦਾ ਰੇਟ ਨਹੀਂ ਕੋਈ, ਕਈ ਵੀਰ ਭਰਾ ਪੁੱਛੀ ਜਾਂਦੇ ਆ। ਆਲੂ ਦਾ ਬਾਜ਼ਾਰ ਹਾਲੇ ਓਨਾ ਹੀ ਖੜਾ ਜੀ ਤੇ ਰਹਿਣਾ ਵੀ ਓਨਾ ਕੀ ਆ, ਜਿੰਨਾ ਚਿਰ ਗਰਮੀ ਵਾਲੀ ਸਬਜ਼ੀ ਚੱਲੀ ਜਾਊਗੀ ਨਾ, ਕੋਈ ਇਹਦੇ 'ਚ ਬਾਹਲਾ ਫਰਕ ਨਹੀਂ ਪੈਂਦਾ ਆਲੂ ਵਾਲੇ 'ਚ। ਇਹ ਬਰਗਰ ਸ਼ਰਗਰ, ਕੁਲਚਾ ਦੂਜੇ ਹੋ ਗਏ, ਕੁਲਚੇ ਹੋ ਗਏ, ਪਕੌੜੇ ਹੋ ਗਏ ਆਲੂ ਵਾਲੇ ਜਿਹੜੇ ਬਣਾਉਂਦੇ, ਉਹ ਗਰਮੀ ਗੁਰਮੀ ਤਾਂ ਘੱਟ ਹੀ ਲੱਗਦੀ। ਕੀ ਹਾਲ ਆ ਬਾਈ? ਠੀਕ ਹੈ ਜੀ, ਵਧੀਆ ਵਧੀਆ। ਤੇ ਇਹਦੇ ਕਰਕੇ ਜਿਹੜੀ ਆਲੂ ਦੀ ਵਿਕਰੀ ਵਾਲੇ ਡਾਊਨ ਹੀ ਆ, ਠੀਕ ਆ, ਤੇ ਰੇਟ ਨਹੀਂ ਬਣਦਾ ਹਲੇ ਆਲੂ ਦਾ। ਹਾਂ ਜੱਗੇ ਮਹਾਰਾਜ। ਚੀਮਾ ਸਾਹਿਬ ਜੀ, ਬਾਈ ਜੀ Mahanveer Singh ji, Sat Sri ਅਕਾਲ। ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ। ਲਓ ਵੀ ਪਹੁੰਚਿਆ ਕਰੋ ਯਾਰ ਟਾਈਮ ਨਾਲ ਨਾ, ਜਿਨ੍ਹਾਂ ਨੇ ਤੂੜੀ ਲੈਣੀ ਹੁੰਦੀ ਹੈ 7 ਵਜੇ ਪੂਰੇ ਪਹੁੰਚਿਆ ਕਰੋ, ਫੇਰ ਜਾ ਗੱਲ ਬਣਦੀ। ਕਈ ਵਾਰੀ ਗਾਹਕ ਲੇਟ ਹੋ ਜਾਂਦਾ 1-2 ਮਿੰਟ, ਪਰ ਜੇ ਤੁਸੀਂ ਆਨੇ ਨਾ ਵੀ ਚੱਲ 1-2 ਮਿੰਟ ਲੇਟ ਜਾ ਵੜਾਂਗੇ, ਉਦੋਂ ਤਾਂ ਕੰਮ ਨਿਬੜ ਜਾਂਦਾ ਇੱਥੇ ਕਿ ਨਹੀਂ?
ਮਿੰਟ ਨਹੀਂ ਬਾਬਾ, ਮਿੰਟ ਜਿਹੜੀ ਲੇਟ ਤਾਂ ਲੇਟ ਹੀ ਹੈ।
ਸਕਿੰਟਾਂ ਦੇ ਹਿਸਾਬ ਨਾਲ ਜਿਹੜਾ ਲੇਟ ਤੇ ਕੰਮ ਲੇਟ ਹੀ ਆ।
ਲੇਟ
ਹਾਂ, ਇਹਦੇ ਚ ਕਾਲੋਂ ਕੋਈ ਨਹੀਂ, ਪੂਰੇ 7:00 ਤੇ ਬੋਲੀ ਜਦੋਂ ਸਟਾਰਟ ਹੋ ਗਈ।
ਬਾਬਾ, ਫਿਰ ਉਹ ਪੰਜਾਬੀ ਚ ਪਤਾ ਕੀ ਕਹਿੰਦੇ ਉਹਨੇ ਦਾ?
ਸਹੀ ਆ। ਉੱਠ ਖੜਾ ਕੇਵਲ ਵੀ।
ਹਾਂ, ਉਹ ਕਹਿੰਦੇ ਮੁੜ ਕੇ ਕਹਿੰਦੇ ਫਾਟੀਆਂ ਨੂੰ ਗੱਫੇ ਆਉਂਦੇ ਹੁੰਦੇ ਆ।
ਸਹੀ ਆ। ਚਲੋ ਜੀ,
ਪਹਿਲੇ ਦੂਜੇ ਢਿੱਡ ਦਿਖਾਉਣ ਤੇ ਫਾਟੀਆਂ ਨੂੰ ਗੱਫੇ ਆਉਣ।
ਕੀ ਹੋ ਗਿਆ?
ਦੂਜੇ ਸੀਗੇ ਕੰਮ ਜਿਹਾ ਕਰਦੇ।
ਘੜੀਆਂ ਹੀ ਧੋਣ ਲੱਗ ਗਏ, ਹੋਰ ਤਾਂ ਧੋਣਾ ਕੀ ਇਹਨਾਂ ਨੇ।
ਘੜੀ ਵਾਟਰਪ੍ਰੂਫ ਹੈ ਇਹਦੇ ਕੋਲੇ?
ਉਹ ਵਾਟਰ ਫਲੂ ਉਹਦੇ ਧੋਤੀ ਨਹੀਂ, ਗਰਮੀ ਗਰਮੀ ਧੋਂਦੇ ਉਹਨੂੰ।
ਧਾਰਾਂ ਕੱਢਦੇ ਹੁੰਦੇ ਆ ਲੋਕੀ ਯਾਰ।
ਠੰਡ 'ਚ ਮਾਰ ਲਈਦਾ ਕੱਪੜਾ ਜਿਹਾ ਮਾੜਾ ਜਿਹਾ।
ਲੈ ਉਹ ਯਾਰ ਧੁੰਦ ਜੰਮ ਜਾਂਦੀ ਉੱਤੇ ਸੀਸੇ ਤੇ।
ਸ਼ੀਸ਼ੇ ਦੇ ਨੀ ਮੂਹਰੇ ਤੂੰ ਛੱਡਦਾ ਉਹ ਨੰਗੇ ਜਿਹੇ।
ਟਾਈਮ ਹੋ ਗਿਆ ਕੇਵਲ 6 ਵੱਜ ਗਏ ਤੇ 57,
ਬੁੜੇ ਪੁਰਾਣੇ ਬੁੜਿਆਂ ਦੀ ਨਿਸ਼ਾਨੀ ਆ ਗਈ ਆਵੇ ਬਤੂਆ।
3 ਮਿੰਟ ਰਹਿ ਗਏ। ਕਿਹੜੀ? ਹਾਂ ਹਨਾ,
ਹਾਂ, ਪੁਰਾਣੇ ਬੁੜੇ ਹੁੰਦੇ ਸੀ।
ਸਹੀ ਗੱਲ ਆ।
ਕਰਿਆ ਕਰੋ ਹੁਣ ਪਿਛਲੇ ਜਮਾਨੇ। ਕਰ ਲਾ ਕੋ ਐ ਫਿਰ ਫੁਰ ਕੇ ਮਾੜਾ ਮੋਟਾ।
ਬਸ ਚੱਲੀ ਜਾਂਦਾ, live ਆ ਜਾਣਾ ਜਿਹਨੇ ਆਉਣਾ ਵੇਖ ਕੇ ਵੀ ਬਈ ਟਰਾਲੀਆਂ ਚਾਰ ਖੜੀਆਂ, ਸਾਰਿਆਂ ਨੂੰ ਪਤਾ ਲੱਗ ਗਿਆ ਇੰਨੇ ਕ ਬੰਦੇ ਆ
ਚਾਰ ਤੇ ਦੋ ਦੂਜੀਆਂ ਵੀ।
ਨਾ ਆ ਬਾਈ ਦੀ ਬਣਾ ਫੋਟੋ, ਆ ਵੀ ਆਉਂਦਾ ਵੇ ਕਿੰਨਾ ਔਖਾ ਗਿਆ ਆ ਰਸ਼ਕੇ ਵਾਲੇ ਵੀ ਯਾਰ।
ਨਾਲ ਮੇਰੇ ਜੱਗ। ਹਾਂ
ਇਹਨੂੰ ਕਹ ਤੂੰ ਉੱਤੇ ਚੜ ਕੇ ਛਾਲ ਮਾਰ ਦੂਜੀ ਟਰਾਲੀ।
ਤੂੰ ਇਹ ਕੀ ਖੇਡੀ ਜਾਂਦਾ? ਠੀਕ ਹੈ ਵੀ ਤੇਰਾ ਕੰਮ ਡੱਕੇ ਨਾਲ ਕਦੇ।
ਹਾਂ ਚੱਲ ਵਿਹਲੇ ਫਿਰ ਡੱਕੇ ਨਾਲ ਖੇਡ ਖੇਡ ਲਈਏ ਕੋਈ।
ਹਾਂ, ਜਿਵੇਂ ਉਹ ਕਹਿੰਦਾ
ਅੱਗੇ ਖੇਡਦੇ ਹੁੰਦੇ ਸੀ। ਇਹਨੂੰ ਪਤਾ ਕੀ ਕਰਨਾ, ਐ ਕੰਨ ਜੇ ਫੜਾ ਕੇ, ਐ ਕੰਨ ਜੇ
ਹਾਂ, ਕਿਵੇਂ?
ਕਿਸੇ
ਫੜਾ ਕੇ ਨਾ ਮੂਹਰੇ ਡੱਕੇ ਘੱਟ ਕੇ ਬਹੁਤ ਪੰਗੇ ਲੈਂਦੇ ਹੁੰਦੇ ਸੀ, ਢੇਰੀਆਂ ਜਿਹੀਆਂ ਬਣਾ ਕੇ।
ਬੋਲਦਾ ਨਹੀਂ, ਕਿਸੇ ਸਮੇਂ ਚੱਲਦੀ ਹੁੰਦੀ ਜਦੋਂ ਜਵਾਕ ਵਾਲੇ ਨੇ ਮਾਤਾ ਆਟਾ ਗੁੰਨਦੀ ਤਾਂ ਚਿੜੀ ਬਣਾ ਦਿੰਦੀ ਆਟੇ ਦੀ।
ਹਾਂ, ਉਹਨੇ ਕਹਿਣਾ ਜਾ ਖੇਡ
ਹਾਂ, ਤੇ ਵਰ ਜਾਣਾ ਜਵਾਕ ਨੇ।
ਆ ਲੈ ਖੇਡ ਚਿੜੀ ਦੀ, ਆਟੇ ਦੀ ਚਿੜੀ।
ਉਹਦਾ ਸ਼ੈਰੀ ਮਾਨ ਦਾ ਗਾਣਾ ਵੀ ਆਇਆ, ਬੇਬੇ ਤੇਰੀ ਆਟੇ ਦੀ ਚਿੜੀ,
ਹਾਂ, ਆਟਾ ਗੁੰਨਦੇ ਨੂੰ ਬੜਾ ਯਾਦ ਆਇਆ।
ਆਟਾ ਗੁੰਨਦੇ ਨੂੰ ਬੜਾ ਯਾਦ ਆਉਂਦੀ। ਉਹ ਗੁੱਲੀਆਂ ਲਾਉਣੀਆਂ ਛੋਟੀਆਂ ਜਿਹੀਆਂ, ਐਂਡ ਤੇ ਜਿਹੜਾ ਆਟਾ ਵੱਜ ਜਾਣਾ ਉਹਦੀ।
ਉਹ ਵੀ ਪਕਾ ਕੇ ਦਿੰਦੀਆਂ ਸੀ ਬੁੜੀਆਂ, ਲਾਲਚ ਲਾਉਂਦੀਆਂ ਸੀ ਜਵਾਕ ਨੂੰ ਵੀ ਟਲ ਜੂਗਾ, 2 ਮਿੰਟ ਖੇਡੂਗਾ, ਪਰੇ ਕੰਮ ਕਰਨਾ ਹੁੰਦਾ ਸੀ।
ਹੈਂ, ਹਾਂ,
ਹੁਣ ਬੁੜੀਆਂ ਜਾਣ ਕੇ ਰਵਾਉਂਦੀਆਂ ਜਵਾਕ ਨੂੰ।
ਉਹ ਸ਼ੋਰ ਵੀ ਆਈ ਜਾਂਦਾ, ਮੈਂ ਇਹ ਖਾਣੀ ਆ ਗੁੱਲੀ ਜਿਹੜੀ ਐਂਡ ਤੇ ਮੈਂ ਆਪ ਲਾਈ ਆ।
ਉਹ ਕਹਿਣਗੀਆਂ ਪਤਾ ਉਹ ਪਤਾ ਜਵਾਕ ਦੇ ਚੁੰਡੀ ਵੱਢਣਗੇ ਨਾ, ਬੇਬੇ ਤੂੰ ਆ ਕਰ ਲਾ, ਆ ਸਪਾ ਵਾਲਾ ਰੋਣ ਲੱਗ ਪਿਆ, ਹੁਣ ਮੈਂ ਇਹਨੂੰ ਮਾੜਾ ਜਿਹਾ ਹਵਾ ਮੂਹਰੇ ਲੈ ਕੇ ਜਾਵਾਂ, ਜਾਣਾ ਆਪ ਹੁੰਦਾ ਹੈ।
ਆ ਜਵਾਕ ਰੋ ਪਿਆ ਕੰਮ, ਇਹ ਰੋਈ ਜਾਂਦਾ।
ਹਾਂ,
ਜਵਾਕ ਨੂੰ ਚੱਕਦੀਆਂ ਹਵਾ ਮੂਹਰੇ, ਬੁੜੀ ਨੂੰ ਕਹਿੰਦੀ ਤੂੰ ਪਕਾ ਲਾ ਚਾਰ ਰੋਟੀਆਂ, ਹੁਣ ਆ ਵੀਰ ਗਿਆ, ਹੁਣ ਕਰਾਂ ਕੀ ਮੈਂ ਤਾਂ ਬੁੜੀ ਦੀ ਡਿਊਟੀ ਲਾ ਦਿੰਦੀਆਂ।
ਉਹ ਪੰਘੂੜੇ ਵੀ ਦੂਜੇ ਦੇਸੀ ਬਣਾਏ ਹੁੰਦੇ ਆ, ਚੁੰਨੀ ਜੀ ਬੰਨ ਕੇ ਮੰਜੇ ਨਾਲ।
ਹਾਂ ਹਾਂ, ਅੱਗੇ ਐਂ ਬੰਨ੍ਹਦੇ ਸੀ ਭਰਾਵਾ।
ਹੈਂ, ਹੁਣ ਤਾਂ ਪੰਘੂੜੇ ਦੂਜੇ ਚੱਲ ਪਏ ਬਾਜ਼ਾਰ ਵਾਲੇ।
ਹੋਰ ਅਸੀਂ ਛੋਟੇ ਛੋਟੇ ਹੁੰਦੇ ਸੀ ਨਾ ਤੇ ਉੱਥੇ ਖੇਤਾਂ 'ਚ
ਉਦੋਂ ਬਾਈ ਗੱਲ ਹੋਰ ਸੀ, ਹੁਣ ਦਾ ਪਤਾ ਕੀ ਸਮਾਂ।
ਹੁਣ ਤਾਂ ਬੜਾ ਜ਼ਮਾਨਾ ਬਦਲ।
ਹੁਣ ਜੇ ਤਾਂ ਸਤਿ ਸ੍ਰੀ ਅਕਾਲ ਵੀਰ ਜੀ, ਜੇ ਤਾਂ ਕੁੜੀ ਦਾ ਭਰਾ ਆ ਗਿਆ, ਪਤਾ ਕੀ ਕਹਣੇ, ਆ ਵੀਰ ਜੀ ਆ ਗਏ ਆ,
ਅਸੀਂ ਨਰਮਾ ਚੁਗਣ ਜਾਂਦੇ ਸੀ ਭਰਾਵਾ, ਐਂ ਡੰਡੀਆਂ 'ਚ ਸੁੱਤੇ ਪਏ ਹੁੰਦੇ ਸੀਗੇ। ਹੈਂ, ਉਹ ਇੱਕ ਬੰਦੇ ਨੇ ਉਹਨਾਂ
ਹਾਂ,
ਸਾਡੇ ਵੀਰ ਜੀ ਆ ਗਏ ਆ।
ਦੇ ਨੇ ਨਿਗਾਹ ਰੱਖਣੀ, ਉਦੋਂ ਗਿੱਦੜ ਕਿਤੇ ਹੁੰਦੇ ਸੀਗੇ।
ਤੇ ਜਿਹੜਾ ਤੇਰਾ ਹੋਊਗਾ ਆ, ਜਿਹੜਾ ਤੁਹਾਡੇ ਵਾਲਾ ਨਾ, ਉਹ ਤੁਹਾਡੇ ਵਾਲਾ ਹੋਊਗਾ।
ਹਾਂਜੀ। ਉਦੋਂ ਐ ਉਹਨਾਂ ਨੇ ਨਿਗਾਹ ਰੱਖਣੀ ਜਵਾਕਾਂ ਦੀ, ਸਾਡਿਆਂ ਦੀ, ਛੋਟੇ ਛੋਟੇ ਜਵਾਕਾਂ ਦੀ ਨਾ ਨਿਗਾਹ
ਹੂੰ, ਸਹੀ ਆ, ਸਹੀ ਗੱਲ ਆ।
ਆ ਤੁਹਾਡੇ ਵਾਲਾ ਮੰਨਿਆ ਨਹੀਂਗਾ,
ਰੱਖਣੀ ਜ਼ਿਮੀਂਦਾਰ ਨੇ,
ਹਾਂ,
ਆਇਆ ਹੀ ਲੇਟ।
ਕਿਤੇ ਗਿੱਦੜ ਕਿਤੇ
ਸਾਡਾ ਵੀਰ ਪਹਿਲਾਂ ਤੁਹਾਡੇ ਵਾਲਾ।
ਆਈ ਲਈ।
ਪੱਠੇ ਤੇ ਮੜਿਆ ਪਾਣੀ ਪਾਣੀ ਪਾਇਆ ਕੀ ਗੱਲਾਂ ਕਹਿੰਦੇ ਟੋਕੇ ਨਹੀਂ ਲਾਏ ਤੇ ਰੁੱਖ ਜਾਂਦੇ ਲੱਗਿਆ ਪਾਣੀ ਨਿਕਲਣਾ ਹੀ ਹੁੰਦਾ।
ਤੇ ਅੱਜ ਕੱਲ੍ਹ ਕੋਈ ਨਹੀਂ ਰੱਖਦਾ ਨਿਗਾਹ, ਐਂ ਪੈਸੇ ਹੁਣ ਕੋਈ ਜਵਾਕ ਹੀ ਨਹੀਂ ਲੈਂਦਾ। ਆਹ
ਉਹ ਪਿਆਰ ਬਾਬਾ ਖਤਮ ਆ।
ਮੈਂ ਪੱਠੇ ਲਿਆ ਗਿਆ ਤੇ ਭਰਾ ਕਿੱਲੇ ਆਉਂਦੇ।
ਮੈਂ ਕਿਹਾ ਅੱਜ ਇਹ ਆ ਟਰਾਲੀ ਤੋਂ ਹੋਣੀ ਹੈ।
ਚਾਰੇ ਦੋ ਅੱਜ ਇਹਨੂੰ।
ਲੈ ਬਾਈ, ਆ ਗਏ ਗਾਹਕ। ਇਹਨੇ 40 ਲੈਣੀਆਂ ਬਾਈ ਨੇ ਇਕੱਠੀਆਂ।
ਇਹਨੂੰ ਕਹਿੰਦਾ ਜੇ ਤਾਂ ਉਹ ਲੈਣੀ, ਇੱਕ ਨੇ ਇੱਕ ਫ੍ਰੀ ਹੈ।
ਕਿਹੜੀ? ਆਹੋ, ਹਾਂ,
ਉਹ ਛੋਟੀ ਜਿਹੜੀ ਸਭ ਤੋਂ ਪਰੇ ਖੜੀ ਹੈ।
ਉਹ ਬਾਬਾ ਤੂੰ ਵੀ ਉਹ ਕੰਮ ਕਰੇਗਾ ਮੌਲਾਂ ਵਾਲਾ, ਜੇ ਲਾਇਆ ਨਹੀਂ ਹੁੰਦਾ ਅੱਗਾ, ਉਹ ਇੱਕ ਜੀ ਰੇਟ ਦੋ ਦੇ ਪਾਏ ਹੁੰਦੇ ਆ, ਇੱਕ ਨਾ ਇੱਕ ਫ੍ਰੀ।
ਇਹ ਆ ਫਿਰ ਤਾਂ ਫਿਰ ਉਹੀ ਆ
ਉਹ ਪਹਿਲਾਂ ਹੀ ਮੈਂ 1000 ਮੰਗ ਲੈਂਦੇ, ਪਤਾ ਹੀ 500-500 ਦੀਆਂ ਰਹਿ ਗਈਆਂ।
ਹੂੰ। ਭੇਜ ਦੀ ਪੁੱਛਦੀ ਭਰਾ।
ਕੋਈ ਨਹੀਂ, ਸਭ ਕੁਛ ਸਿਖਾਉਂਦੇ ਆ, ਹੁਣ ਇਹ ਤਾਂ ਛੱਡ ਗਿਆ, ਇਹਨੂੰ ਪਤਾ ਲੱਗ ਗਿਆ, ਇਹਨੂੰ ਪਤਾ ਲੱਗ ਗਿਆ ਵੀ ਚੰਦ ਭਾਣ ਵਿਖਾਉਣਗੇ।
ਭੇਜ ਚੰਗਾ ਹੁਣ। ਹੈਲੋ, ਹੁਣ ਭੇਜ ਦੀ ਮੈਂ ਕਿਹਾ ਚੰਗਾ ਉਹਨੇ ਕਿਹਾ।
ਵੱਜ ਗਏ 7, ਹੋ ਗਿਆ ਟਾਈਮ ਪੂਰਾ।
ਲੱਗ ਕੇ ਲੋਕ ਨੇ, ਆਪਾਂ ਤਾਂ ਬਸ ਇੱਥੇ ਖੜ ਕੇ ਟਾਈਮ
ਟਾਈਮ ਪਾਸ।
ਇੱਕ ਅੰਕਲ ਕੱਲ ਬੰਦੇ ਕੋਈ ਨਹੀਂ ਤੁਹਾਡੇ ਗਏ।
ਨਾ ਨਾ ਜਮਾ
ਆਪਾਂ ਮੂੰਹ ਤੇ ਕਹਿੰਦੇ, ਪਿੱਠ ਪਿੱਛੇ ਨਹੀਂ ਕਹਿੰਦੇ।
ਨਹੀਂ ਨਹੀਂ, ਕਹਾ ਨਹੀਂ ਗਏ ਜੀ, ਇਹ ਆਪ ਕਹਿੰਦੇ ਨੇ ਨਹੀਂ ਗਏ ਗੇ।
ਜਿਹਨੂੰ ਕਹਿੰਦਾ ਉਹਨਾਂ ਨੇ ਨਹੀਂ ਜਾਣਾ।
ਕਿਉਂ ਨਹੀਂ ਜਾਂਦੇ ਜੱਗੇ?
ਆ ਹੁਣ 200 ਰੁਪਏ ਤੂੜੀ ਗਈ, ਮੈਂ 300 ਤੱਕ ਨਹੀਂ ਕਰਨੀ ਸੀ, ਤੁਸੀਂ ਆਖਿਆ ਸੀਗਾ। ਬੰਦਾ ਕੋਈ ਨਹੀਂ ਗਿਆ ਤੁਹਾਡੇ, ਪਤਾ ਨਹੀਂ ਕੀ ਗੱਲ ਹੈ, ਪਤਾ ਨਹੀਂ ਦੱਸਣ ਵਜ੍ਹਾ ਕੀ ਹੈ। ਹਾਂ ਹਾਂ, ਦੇਖਤਾ।
ਹੈਲੋ ਹੈਲੋ, ਹਾਂਜੀ।
ਦੱਸ ਜੱਗੇ।
ਉਸ ਤੋਂ ਤੁਸੀਂ ਚੁਕਾਉਣੀ ਹਾਂ।
ਕਿਉਂ ਨਹੀਂ ਗਏ ਬਾਈ ਦੇ?
ਇਹਦੇ ਹੁਣ ਨਹੀਂ ਗਿਆ ਹੀ ਨਹੀਂ ਕੋਈ ਜਾਊਗਾ।
ਨਹੀਂ, ਵਜ੍ਹਾ ਦੱਸੋ ਬਾਈ ਇਹਦਾ ਵੀ ਕਿਉਂ ਨਹੀਂ ਗਏ।
ਫੀਸ ਆ ਥੋੜੀ ਜਿਹੀ।
ਫੀਸ।
ਡਾਊਨ ਓਏ ਇਹਨਾਂ ਦੇ ਮੁੜ ਕੇ ਇਹਨੇ ਵੇਖ ਲਈ ਟਰਾਲੀ
ਇੱਕ ਹੋਰ ਆ ਗਿਆ ਟਰੈਕਟਰ। ਹਾਂ ਆ ਸਕਾਟ। ਖੁੱਲੀ।
ਠੀਕ ਆ, ਤੂੰ ਵੀ ਆਖਣਾ ਹੈ ਨਹੀਂ ਸੀ।
ਕੱਲ ਇੱਥੇ ਹਵਾ ਲੱਗਣ ਦੇ ਮਾੜਾ ਜਿਹਾ।
ਚਲੋ।
ਤੁਹਾਨੂੰ ਸਾਰਿਆਂ ਨੂੰ ਪੁੱਛਿਆ ਯਾਰ ਬਾਈ, ਗਿੱਲੀ ਕਿੰਨੀ ਕਾ ਹੈ ਜੀ?
ਮਾੜੀ ਮੋਟ ਆਊ ਗਿੱਲੀ, ਬਾਹਰ ਦੀ ਆ ਭਰਾਵਾ।
ਬਾਹਰ ਦੀ।
ਬਾਹਰ ਦੀ ਤੂੜੀ ਹਜੇ ਤਾਂ ਬਾਹਰ ਹੀ ਆਉਂਦੀ ਆ ਹਜੇ ਭਰਾਵਾ, ਅੰਦਰ ਹੁਣ ਪਾ ਕੇ ਹੁਣ ਕਿੱਥੋਂ ਕੱਢ ਦੂਗਾ ਕੋਈ ਐਂ ਵੇਖ।
ਮੀਂਹ ਪਏ ਉੱਤੇ ਐਵੇਂ ਤੈਨੂੰ ਕਹਿ ਦਈਏ।
ਆ ਵੇਖਦੇ ਫਿਰ।
ਹਾਂ, ਬੋਲੇ ਤੇ ਬਲੌਗ ਹੈ ਨਾ, ਕਿਉਂ ਬਈ? ਬੋਲੋ ਜੀ।
ਤੇ ਹੁਣ ਕੋਈ ਨਹੀਂ ਕੱਢਦਾ, ਜਿਹੜੀ ਅੰਦਰ ਨਿਕਲਦੀ ਆ ਤੂੜੀ
ਬਾਈ, ਬਾਹਰ ਧੜ ਪਈ ਆ, ਮਾੜੀ ਮੋਟੀ ਆਊਗੀ।
ਸਾਰੇ ਨਹੀਂ
ਉੱਥੋਂ ਆਊਗੀ ਐ ਬਾਹਰ ਦੀ ਅੰਦਰ ਦੀ ਨਿਕਲਦੀ ਆ ਖੈਰ। ਐ ਨਹੀਂ ਗੱਲ ਵੀ ਬਾਹਲੇ ਕੋਈ ਨਿਕਲਦੇ ਗਿੱਲੀ ਦੇ।
ਤੁਹਾਨੂੰ ਵੀ ਕੱਲ ਲਾ ਕੇ ਤੂੜੀ ਵਧੀਆ ਨਿਕਲੀ। ਬਾਹਰ ਦੀ ਧੜ ਪਈ ਆ ਜੀ ਤੇ ਮਾੜਾ ਮੋਟਾ ਕਣੀ ਛੱਟ ਲੱਗੀ ਵੀ ਹੈ।
ਛੱਟ ਲੱਗੀ।
ਹਾਂ, ਬੋਲੋ ਬਾਈ।
ਤੇ ਪਾਉਣ ਵਾਲੇ ਨੇ ਵੀ ਯਾਰ ਤੂੜੀ ਮਿਕਸ ਕਰਕੇ ਨਹੀਂ
ਰੱਖੋ ਜੀ 200।
ਹੈ ਜੀ,
200
ਪਾਈ ਗਈ ਕਿਤੇ, ਉਹ ਆ ਸਕਦੀ ਮਾਰੀ ਸਲਾਬੀ ਤੇ ਵਿੱਚ ਚੰਗੀ ਵੀ ਜ਼ਿਆਦੇ ਹੈ, ਜਿਹੜੀ ਚਿੱਟੀ ਚਿੱਟੀ ਪਾਈ ਗਿਆ, ਮਿਕਸ ਨਹੀਂ ਕਰੀ ਤੇ ਮੁੜ ਕੇ ਅਗਲਾ ਆਖੇ ਰੌਲਾ ਪਾਉਂਦਾ।
200, 200, 5, 10, 15, 20, 25, 30, ਭਾਈ ਚੁੱਪ ਕਰ ਜਾ। 230, 35, 40, 45, 250, 54, 60, 65, 70, 75,
ਬਸ।
75, 275, 80, 85, 90, 290 ਰੁਪਏ। ਬੋਲਾਂ ਕਿ ਨੇ? 290 ਰੁਪਏ।
ਲੈ ਬਾਈ, ਪਹਿਲੀ ਟਰਾਲੀ ਜਿਹੜੀ 290 ਰੁਪਈਏ ਵਿਕੀ ਆ ਬਾਈ। ਪੰਡਾਂ ਵਾਲੀ ਤੂੜੀ ਸੀ ਇਹ, ਸਾਰੀਆਂ ਪੰਡਾਂ ਬਾਈ, ਖੁੱਲੀ ਤੂੜੀ ਵਿੱਚ ਹੈ ਨਹੀਂਗੀ।
ਆ ਗਾਂ ਵਾਲੀ ਪੰਡਾ ਵਾਲੀ ਆ, ਉਹ ਕਹਿੰਦਾ ਪੰਡਾ ਹੀ ਲਾਉਣੀਆਂ ਕੱਲੀਆਂ।
ਉਹ ਵੀ ਪੰਡਾਂ ਲਾਉਣ ਵੀ ਜੱਗਾ ਜਾਊਗਾ।
ਕਹਿੰਦਾ ਮੈਂ ਪੰਡਾ ਹੀ ਲਾਉਣੀਆਂ ਕੱਲੀਆਂ ਉੱਤੋਂ। ਹਾਂ ਬਸ ਦੁਬਾਰਾ ਕੰਡਾ ਕਰਾ ਕੇ ਦੱਸ ਦਿਆਂਗੇ ਤੁਹਾਨੂੰ ਅਸੀਂ।
ਹਾਂ।
ਹਾਂ, ਪੰਡਾ ਲਾਉਣੀਆਂ ਤਾਂ ਸਿੱਧੀ ਗੱਲ ਹੈ। ਬਸ 25 ਕੁ ਪੰਡਾ ਹੈਗੀ ਹੈ, 10 ਕੁ ਕੁਆਟਰ ਤੂੜੀ।
ਚੱਕ ਕੰਡਾ ਵੀ ਨਾਲ ਹੀ ਲਈ ਫਿਰਦਾ ਤਾਂ।
ਬੋਲੀ ਬਾਈ।
ਮਾੜਾ ਜਿਹਾ ਫਸਾਉਣਾ ਦੱਸ ਤਾਂ ਦੇ ਕੇ ਨਾ, ਮੁੜ ਕੇ 12 ਵੀ ਹੋ ਜੂ, ਕੋਈ ਨਹੀਂ।
ਕਹਿੰਦਾ ਮਾੜਾ ਜਿਹਾ ਫਸਾਉਣਾ ਹੀ ਆ, ਦੱਸ ਕਹਿ ਕੇ ਮੁੜ ਕੇ 12 ਵੀ ਹੋ ਜੂ, ਕੋਈ ਨਹੀਂ।
ਮੁੜ ਕੇ ਕੁਛ ਨਹੀਂ ਤਾਂ ਜਦੋਂ ਹੁਣ ਅਣਤੋਲੀ ਚੀਜ਼ ਹੁੰਦੀ ਬਾਈ ਹਨਾ।
ਬੋਲੋ ਬਾਈ।
ਠੀਕ ਹੈ ਫਿਰ।
200, 5, 10, 15, 20, 25, 30, 35, 40, 45, 250, 55, 60, 65, 70, 75, 80, 85, 285 ਬੋਲਾਂਗੇ ਨੇ, 285
ਕਿ ਨਾ ਆਓ ਅਗਲੇ ਦੇ।
ਚੱਕ ਲੈ ਬਾਈ, ਇਹ ਵਗੀ ਬਾਈ 200 ਤੇ 85।
ਰੁਪਏ ਬਾਈ ਜੀ।
ਨਗ ਰਹਿ ਗਏ ਬਾਈ ਜੀ 3। ਨਿੰਦਰ ਮਾਨਕ ਚੜੱਕ ਬਾਈ, ਕੀ ਹਾਲ ਚਾਲ ਹੈ ਜੀ? ਰਜਵੀਰ ਟੂਰ, ਕੀ ਰੇਟ ਆ ਤੂੜੀ ਦਾ? ਵੇ ਰੇਟ ਹੀ ਦਿਖਾਈ ਜਾਂਦੇ ਬਾਈ, 290 ਰੁਪਈਏ। ਲੈ ਬਾਈ, ਕੱਲ ਨਾਲੋਂ ਜਾਣੀ 10 ਰੁਪਈਏ ਦਾ ਤੇਜ਼ ਹੋ ਗਿਆ ਹੁਣ ਤੱਕ ਦਾ। ਕੱਲ ਸੀਗਾ 280 ਰੁਪਈਏ ਸਿਰਾ ਬਾਈ। ਅੱਜ ਗਾਹਕ ਥੋੜਾ ਥੋੜਾ ਰਿਸਕ ਹੈਗਾ, ਬਾਕੀ ਦੇਖਦੇ ਆ।
ਯਾਰ ਚੰਗੀ ਹੈ
ਨਹੀਂ, ਬਸ ਹੈ ਸਾਰੀਆਂ ਨਾਲ ਵਧੀਆ ਹੈ।
ਹਾਂ
ਹਾਂ, ਬੋਲ ਬਾਪੂ। 200, 200, 200, 200, 5, 10, 15, 20, 25, 30, 35, 250 ਰੁਪਏ, 55, 60, 65, 70, 270 ਬੋਲਾਂਗੇ ਨੇ, 270 ਰੁਪਏ।
ਲੈ ਬਾਈ, ਆ ਵਗੀ ਬਾਈ 200 ਤੇ 70 ਰੁਪਈਏ। ਆ ਗਿਆ 911। ਇਹ ਖੁੱਲੀ ਹੈ ਬਾਈ ਤੂੜੀ।
ਜਿੱਥੇ ਛਿੰਦੇ ਮਾਸਟਰ ਕੇ ਨਹੀਂ ਜੋੜੀਆਂ ਚੱਕੀਆਂ ਕੋਲੇ ਬਾਬੇ ਉਦੋਂ ਅਗਲੇ ਪਾਸੇ ਜਿਮ ਆ ਜਗੂਲੇ ਦੀ, ਜਿਮ ਦੇ ਨਾਲ ਗਲੀ ਦੇ ਵਿੱਚ। ਹਾਂ, ਤੂੰ ਚੰਗੀ ਹੈ ਦੱਸ ਦੇ। ਲਾ ਫਿਰ ਦੁਬਾਰਾ। 250 ਵੀ ਲੈ ਲੈਂਦੇ ਤੇ ਬਾਟ ਵੀ ਜ਼ਿਆਦਾ 300 ਵੀ ਲੈ ਲੈਂਦੇ।
ਉਹ ਨਾਲ ਲੱਗ ਜਾਂਗੇ
ਨਾਲ ਲੱਗ ਜੂਗਾ।
ਤੇ ਅਸੀਂ ਕਿਹੜਾ ਤੈਨੂੰ ਗਲਤ ਹੈ।
ਜਾਵੜਾ ਰਲ ਮਿਲ ਕੇ ਲੈ ਆਈ। ਕਿਉਂ ਬਈ?
ਹੂੰ।
ਫਿਰ ਆਪੇ ਲਾ ਲਾਂਗੇ ਦੋ ਜਣੇ ਹੋ ਗਏ ਆ, ਫਿਰ ਕਿੱਡੀ ਗੱਲ ਆ ਤੇ ਤੈਨੂੰ ਨਾਲ
ਦੋ ਜਣੇ ਨਾਲ ਲੱਗਣਗੇ ਤੇਰੇ।
ਚੱਲ ਲਾ ਲੈਣਗੇ।
ਅਸੀਂ ਬੰਦਾ ਤੇਰੇ ਨਾਲ ਲੱਗਾਂਗੇ ਬਰਾਬਰ ਮੈਂ ਨਹੀਂ ਚੱਕਣੀ ਪੈਣੀ, ਮੈਂ ਚੱਕ ਲਿਆ
ਨਹੀਂ, ਮੰਨ ਲਓ
ਵਾੜ ਚਲਾਈ ਜਾਂਦਾ
ਕਰੂੰਗਾ। ਬਾਟ ਜਿੰਨੀ ਕਹੇ ਜੋ
ਟਰਾਲੀ ਵਾਲੇ ਦਾ ਇੱਕ
ਬੂਹੇ ਅੱਗੇ
ਚੱਲਦੀ ਰਹੀ
ਬੰਦਾ ਹੁੰਦਾ ਕਿ ਕੀ ਹਿਸਾਬ ਕਿਤਾਬ ਹੁੰਦਾ ਇਹਦਾ?
ਖੜ ਕੇ ਕਿੱਲੇ ਵਾੜ ਤੋਂ ਚੱਲ।
ਹੈਂ,
ਆਪਦਾ ਬੰਦਾ ਤਾਂ ਤੁਹਾਡਾ ਪਤਾ
ਟਰਾਲੀ ਵਾਲੇ ਲੈਣ ਵਾਲਾ ਜਿਹੜਾ ਆਪਦੀ ਲਗਤ ਤੇ।
ਅਸੀਂ ਤੇਰੇ ਨਾਲ।
ਬੰਦਾ ਲੈ ਜੂਗਾ।
ਜੇ ਕਿਹਾ ਤਾਂ ਅੱਖਾਂ ਮੀਚ ਕੇ ਭੇਜ ਦਿੰਦੇ।
ਬਾਬਾ ਜਿੰਨਾ ਚਿਰ ਆਪਾਂ ਖੜੇ ਉਹਨਾਂ ਚਿਰ ਖੁੱਲੀ ਵੇਚਣਾ।
ਹਾਂ ਮੁਖਤਿਆਰ।
ਉਹਦਾ ਹੱਥ ਆਪਣਾ ਨਵਾਂ ਬਣ ਗਿਆ।
ਅੱਛਾ ਜੀ।
ਅੱਗੇ ਅਸੀਂ ਥੋੜਾ ਭੀੜਾ ਥਾਂ।
ਹਾਂ, ਉਸੇ ਭੀੜ ਦੇ ਥਾਂ ਕਰਕੇ ਹੀ ਕਰਦੇ।
ਹੁਣ ਨਵਾਂ ਬਣ ਗਿਆ।
ਮੋੜ ਸਿੰਘ, ਮੋੜ ਸਿੰਘ ਇਹਨੂੰ ਆਖਿਆ ਇਹ ਨਹੀਂ ਗਿਆ।
ਨਹੀਂ ਨਹੀਂ, ਠੀਕ ਹੈ, ਠੀਕ ਹੈ ਜੀ।
ਸਿੱਧੀ ਗੱਲ ਆ, ਕਹਿੰਦੇ ਮੋੜ ਪੈਂਦਾ।
ਨਹੀਂ, ਹੁਣ ਖੁੱਲਾ ਥਾਂ।
ਹੁਣ ਖੁੱਲਾ ਥਾਂ ਹੋ ਗਿਆ ਬਾਈ ਓਏ, ਹੁਣ ਜਾਇਆ ਕਰੋ ਭੱਜ ਕੇ, ਖੁੱਲਾ ਥਾਂ ਹੋ ਗਿਆ।
ਨਵਾਂ ਆਟਾ ਤਿਆਰ ਹੋ ਗਿਆ।
ਆ ਬਈ ਹੋ ਜੋ।
ਹੁਣ ਤਾਂ ਭਾਵੇਂ 20 ਟਰਾਲੀਆਂ।
ਜਿਹਦੇ ਤੂੜੀ ਲੈਣ ਜਾਂਦੇ ਨੇ ਮੈਨੂੰ ਦੱਸ ਦਿਆ ਕਰੋ, ਖੁੱਲਾ ਖੁੱਲਾ ਕਰਾ ਦਿਆ ਕਰੋ ਹੱਥ ਆਪਾਂ।
ਅੱਛਾ ਕੋਈ ਨੀ।
ਕਿਉਂ ਬਾਈ?
ਆਪੇ ਕਰ ਲੈਣਗੇ ਜਦੋਂ ਦੋ ਚਾਰ ਵਾਰੀ ਉਹਨਾਂ
ਨਹੀਂ, ਮੈਂ ਫਿਰ ਹੋਰ ਕੀ ਆ, ਔਖਾ ਵੀ ਝੱਲਿਆ ਕਰੋ, ਸੌਖਾ ਵੀ ਹੁੰਦਾ ਕਿਤੇ।
ਚਲਾਈ ਕਿੱਥੇ ਹੋਊ ਜੀ?
ਨਹੀਂ, ਮੋਗਾ ਰੋਡ ਤੇ ਚਲਾ ਲਓ।
ਚਲਾ ਯਾਰ ਉਹ ਮੋਗਾ ਨੂੰ।
ਕੋਈ ਨੀ,
ਚਲੋ ਆਟਾ ਚਲਾਓ ਵੀਰੇ।
ਚੱਲ ਹੋ ਜਾਣ ਦੇ, ਕੋਈ ਨਹੀਂ, ਹੋ ਜਾਣ ਦੇ।
ਚਲੋ ਚੱਲ ਯਾਰ ਬੋਲੀ।
ਇਹ ਡੋਡੀ ਜਾਣਗੀਆਂ, ਇੱਕ ਥਾਂ ਨਹੀਂ ਜਾਣੀਆਂ ਅੱਜ।
ਬੋਲਦਾ ਨਹੀਂ ਵੀ।
ਬੋਲਦਾ ਨਹੀਂ।
ਹਾਂ, ਬੋਲੋ।
ਟਾਈਮ ਦਾ ਮੋਹ ਵਾਲੀ ਗੱਲ ਕਰੋ, ਠੰਡਾ ਮੌਸਮ ਆ, ਮੁੜ ਕੇ ਗਰਮੀ
ਤੂੜੀ ਬਹੁਤ ਸਾਫ ਆ, ਉਹਦੇ ਨਾਲ ਵੀ ਸਾਫ ਆ ਜਿਹੜੀ ਪੀ ਲਈ ਆ। ਤੂੜੀ ਖੁੱਲੀ ਆ, ਬਸ ਆਹ ਕੰਮ ਆ।
ਖੁੱਲੀ ਆ, ਬਸ ਰੌਲਾ ਇਹਦੇ ਚ ਹੋਰ ਕੋਈ ਚੱਕਰ ਨਹੀਂਗਾ। ਤੂੜੀ ਵਧੀਆ ਹੈ।
ਉਹਦੇ ਨਾਲ ਚੰਗੀ ਆ ਅਸਲੇ ਤੇ ਗੱਲ ਕਰ, ਖੁੱਲੀ ਕਰਕੇ
ਹੂੰ।
ਹੋਰ ਜੀ,
ਰਹਿੰਦਾ ਥਾਂ ਹੈਗਾ ਤਾਂ ਲਵਾ ਲਓ।
ਉਹਨਾਂ ਨੂੰ ਤਾਂ ਪਤਾ ਲੱਗ ਗਿਆ ਨਾ ਤੂੜੀ ਦਾ ਕੀ ਹੈ, ਘਰ ਤੇ ਰੱਖ।
ਬੰਦਾ ਭੇਜੂਗਾ ਲਾਉ।
ਬੰਦੇ ਨਾਲ ਹਾਂ ਜਾਣਗੇ।
ਲੱਖ 150 ਰੁਪਏ।
200 ਰੱਖ।
200 ਰੁਪਈਆ ਜੀ, 200, 5, 10, 15, 20, 25, 30, 230 ਰੁਪਏ। ਬੋਲਣਾ ਭਾਈ ਨੇ, 230 ਰੁਪਏ ਵੀਰੇ।
ਲੈ ਬਾਈ, 200 ਤੇ 30 ਰੁਪਈਏ। ਅੰਗਰੇਜ਼ ਔਲਖ ਬਾਈ, ਕੀ ਹਾਲ ਚਾਲ ਆ? ਪ੍ਰਿਤਪਾਲ ਢਿੱਲੋਂ ਕੋਟਕਪੂਰਾ ਬਾਈ, ਕੀ ਹਾਲ ਚਾਲ ਆ? ਹੋਰ ਠੀਕ ਆ? ਤੇ ਜਸਵਿੰਦਰ ਸਿੱਧੂ, ਧਰਮਪਾਲ ਸਿੰਘ, ਲਾਸਟ ਟਰਾਲੀ ਰਹਿ ਗਈ ਬਾਈ। ਇਹ ਵੀ ਤੂੜੀ ਖੁੱਲੀ ਹੋਊਗੀ ਥੱਲੇ। ਹਾਂ।
ਅਸੀਂ ਪਹਿਲਾਂ ਕੈੜਾ ਕਰਕੇ ਹੋਣਾ ਕੰਮ, ਅਸੀਂ ਭੈਣ ਦੇ ਨੇ 200 ਨੂੰ ਚੀਜ਼ ਹੋਵੇ, ਅਸੀਂ 250 ਨੂੰ ਗੱਲ ਕਰਕੇ ਹੋਣਾ ਮੈਂ ਟੱਪ ਕੇ ਰੇਸ।
ਅੱਛਾ, ਤੂੰ ਤਾਂ ਯਾਰ ਬੰਦਾ ਹੀ ਖਤਰਨਾਕ ਆ।
ਉਹਦੇ ਮੈਂ 70 ਕਹਿ ਕੇ ਆਈ, ਮੈਂ ਕਿਹਾ 270 ਮਿਲੂਗੀ, ਬਜਾਤੀ 210 ਹੀ। ਉਹ ਕਹਿੰਦਾ 260 70 ਮਿਲ ਗਈ, ਲੈ ਆਈ। 210 ਤੇ ਟੁੱਟ ਗਈ ਉਹਨੇ ਦਾ। ਠੀਕ ਆ, ਫਿਰ ਹੁਣ ਕੀ ਕਰੀਏ? ਹੁਣ ਮੱਲੋ ਮੱਲੀ 70 ਕਹਿ ਦਿੰਦਾ ਮੈਂ ਹਨਾ।
ਫਿਰ ਤੂੰ 60 ਰੁਪਈਏ ਤੂੰ ਠੋਕਣਾ ਸੀ।
ਨਹੀਂ, ਫਿਰ ਉਹ ਪਾਉਂਦਾ ਤਾਂ ਤਾਂ ਹੀ ਪਾਉਂਦਾ ਨਾ।
ਠੀਕ, ਉਹਦਾ ਫਾਇਦਾ ਕਰ ਦਿੰਦਾ, ਕਰ ਦਿੰਦਾ।
ਫੇਰ ਉਹ ਆ ਜਿਹੜਾ ਉੱਥੇ ਵੇਖੀ ਜਾਂਦਾ ਅੰਦਰ ਬੈਠਾ, ਉਹ ਕਹੂਗਾ ਵੇਖ ਕਿਵੇਂ ਤੂੰ ਪਾਏ ਪੈਸੇ, ਪੰਜ ਨਹੀਂ ਪਾਏ ਤੇ 50 ਇਕੱਠੇ ਚੁੱਕੇ ਆ।
ਤੂੰ ਕਿਹੜਾ ਹੀ ਬਾਦਲ ਬਣਦਾ।
ਉਹਨੇ ਕਹਿਣਾ ਮੈਂ ਤੈਨੂੰ ਕਹਿ ਕੇ ਭੇਜਤਾ ਵੀ ਤੂੰ ਭੈਣ ਚੋ ਇਕੱਠੇ 50 50 ਠੋਕਣ ਲੱਗ ਗਿਆ ਉੱਥੇ।
ਹੁਣ ਕਿ ਮੈਂ ਤਾਂ ਹੀ ਠੋਕਦਾ
ਪੰਜ ਪਾਉਂਦੇ, ਪਹਿਲਾਂ ਰੁਪਈਏ ਪਾਉਂਦੇ ਸੀਗੇ।
ਇਹਨੂੰ ਖੁੱਲ੍ਹ ਦਿੱਤੀ ਉਹਨੇ ਜੱਗੇ ਨੂੰ ਵੀ ਇੱਥੋਂ ਤੱਕ ਲੈਣੀ ਆ।
ਨਹੀਂ, ਮੈਨੂੰ 70 ਤਾਂ ਹੀ ਬਾਤ ਸੀਗੀ ਉਹਦੇ।
ਵੀ 270 ਤੱਕ।
ਬੋਲੀ 250।
ਮੈਂ ਵੇਖਦਾ ਸੀ, ਮੈਂ ਕਿਹਾ ਢਾਈ ਢੂਈ ਸੌ ਤੇ ਜਾ ਵੜੂਗੀ, ਮੈਂ ਤਾਂ ਆਇਆ।
ਨਾਲੇ ਮੁੱਛਾਂ ਨੂੰ ਦੇਣੇ ਦੋ ਵਾਰ ਵੀ 250। ਚੱਕ, ਇੱਧਰ ਨਾ ਸੁਣ ਜੇ। ਕਿ ਨਹੀਂ ਜੱਗੇ?
ਅੰਦਰੋਂ ਲਿਆ ਯਾਰ, ਇੱਕ ਬਾਹਰ ਇੱਕ ਛਿੱਟਾ ਵੀ ਲੱਗਿਆ ਹੋਇਆ ਪਾਣੀ ਦਾ ਜ਼ਿੰਮੇਦਾਰ ਹੈ।
ਆ ਨਹੀਂ।
200।
ਹੈ?
200।
200, 5, 10, 15, 20, 25, 30, 35, 40, 45, 250, 55, 255 ਬੋਲਾਂਗੇ ਨੇ, 255 ਰੁਪਏ।
ਲੈ ਬਈ, ਆ ਹੋ ਗਈ ਬਾਈ 255 ਰੁਪਈਏ। ਸਿਰਾ ਰੇਟ ਗਿਆ ਬਾਈ ਅੱਜ 290 ਰੁਪਈਏ, 10 ਤਰੀਕ 2025। ਲੈ ਬਾਈ, ਤੇ ਨਗ ਸੀਗੇ ਅੱਜ ਪੰਜ ਕੁ ਨਗ ਸੀਗੇ ਬਾਈ, ਸਾਰੇ ਵਿਕ ਗਏ। ਕੋਈ 230 ਵੀ ਵਿਕ ਗਿਆ, ਕੋਈ 250 ਵੀ ਵਿਕ ਗਿਆ, 270 ਵੀ ਵਿਕ ਗਿਆ, 280, 90 ਵੀ ਵਿਕ ਗਿਆ। ਇੱਧਰ ਸ਼ੇਰੂ ਰੌਲਾ ਪਾਈ ਜਾਂਦਾ, ਸ਼ੇਰੂ ਨਹੀਂ ਟਿਕਦਾ। ਓਏ, ਕੀ ਹੋਈ ਜਾਂਦਾ ਤੈਨੂੰ? ਵਾਲ ਆ ਗਏ ਇਹਦੇ ਫੇਰ ਯਾਰ। ਅੱਛਾ, ਉਹਨੂੰ ਲੱਗਿਆ ਪਿਆ ਏ। ਚਲਾ ਚੱਲੀਏ। ਲਓ ਬਾਈ, ਧੰਨਵਾਦ ਤੁਹਾਡਾ ਬਹੁਤ ਬਹੁਤ। ਸਬਜ਼ੀ ਦੇ ਰੇਟ ਰੀਲ ਪਾਤੀ ਆਪਾਂ ਫੇਸਬੁੱਕ ਤੇ, ਜਰੂਰ ਵੇਖਿਓ ਜੇ। ਕੱਲ੍ਹ ਨੂੰ ਵੱਡੀ ਵੀਡੀਓ ਆਊਗੀ ਬਾਈ ਬੁੱਧਵਾਰ ਨੂੰ, ਹਨਾ। ਤੇ ਪਿਆਜ਼ ਦੇ ਤੇ ਆਲੂਆਂ ਦੇ ਰੇਟ ਵੀ ਤੁਹਾਨੂੰ ਗਿਣਾਉਣੇ ਆ ਤਾਜ਼ੇ ਤਾਜ਼ੇ ਵੀ ਜਿਹੜੇ ਕੀ ਚੱਲੇ। ਵੈਸੇ ਨਾਸਿਕ ਦਾ 20 ਕੁ ਰੁਪਈਏ ਹੈਗਾ। ਤੇ ਤੁਹਾਨੂੰ ਹੋਰ ਕੁਆਲਟੀਆਂ ਵੀ ਵਿਖਾਉਣੀਆਂ ਵਿੱਚ ਜਿਹੜੀਆਂ ਜਿਹੜੀਆਂ ਆਈ ਜਾਂਦੀਆਂ, ਮਥਾਣੀ ਵਾਲਾ ਪਿਆਜ਼ ਕਿੰਨਾ ਕੁ ਆਈ ਜਾਂਦਾ, ਉਹ ਵੀ ਰੀਲ ਬਣਾਉਣੀ ਆਪਾਂ, ਗੱਲਾਂ ਕਰਨੀਆਂ ਸੇਠ ਨਾਲ, ਉਹ ਰੀਲ ਵੀ ਜਰੂਰ ਵੇਖਿਓ ਆਪਣੀ। ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਨਾਲ ਜੁੜਨ ਵਾਸਤੇ। ਲਾਈਕ, ਸ਼ੇਅਰ, ਕਮੈਂਟ ਜਰੂਰ ਕਰ ਦਿਆ ਕਰੋ। ਜਸਪਾਲ ਖੋਸਲਾ ਬੱਬੂ, ਜਸਵੰਤ ਸਿੰਘ ਅੰਗਰੇਜ਼ ਔਲਖ USA ਤੋਂ ਬਾਈ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਆ ਭਰਾ? ਤੇ ਚੈਨਲ ਸਬਸਕ੍ਰਾਈਬ ਜਰੂਰ ਕਰ ਦਿਆ ਕਰੋ ਬਾਈ ਜੀ।